ਸਤਿ ਸ਼੍ਰੀ ਅਕਾਲ ਸਾਰੇ ਭੈਣਾਂ ਵੀਰਾਂ ਨੂੰ, ਮੈਂ ਤੁਹਾਡਾ ਆਪਣਾ ਰਾਮਪਾਲ ਫੌਜੀ। ਸੋ ਪੇਸ਼ ਕਰਦੇ ਹਾਂ ਸਰਪੰਚੀ ਦੇ ਦੌਰ ਵਿੱਚ ਸਰਪੰਚੀ ਤੇ ਹੀ ਇੱਕ ਗੀਤ, ਚੱਜ ਦਾ ਬੰਦਾ। ਉਮੀਦ ਹੈ ਪਸੰਦ ਆਊਗਾ। ਹੋ ਮੌਕਾ 5 ਸਾਲ ਬਾਅਦ ਹੱਥ ਆਇਆ ਏ, ਬੜਾ ਰੋਂਗੇ ਜੇ ਐਤਕੀਂ ਗਵਾਇਆ ਏ। ਮੌਕਾ 5 ਸਾਲ ਬਾਅਦ ਹੱਥ ਆਇਆ ਏ, ਬੜਾ ਰੋਂਗੇ ਜੇ ਐਤਕੀਂ ਗਵਾਇਆ ਏ। ਹਰ ਵਾਰੀ ਕਿਸੇ ਦੇ ਹੀ ਪਿੱਛੇ ਲੱਗ ਜਾਓ, ਮਨ ਮਰਜ਼ੀ ਵੀ ਕਰਕੇ ਵਿਖਾ ਦਿਓ। ਜੇ ਚਾਹੁੰਦੇ ਲੋਕੋ ਪਿੰਡ ਦਾ ਵਿਕਾਸ ਦੇਖਣਾ ਓਏ, ਵੋਟਾਂ ਚੱਜ ਦੇ ਬੰਦੇ ਨੂੰ ਤੁਸੀਂ ਪਾ ਦਿਓ। ਚਾਹੁੰਦੇ ਲੋਕੋ ਇਲਾਕੇ ਦਾ ਵਿਕਾਸ ਦੇਖਣਾ ਓਏ, ਵੋਟਾਂ ਚੱਜ ਦੇ ਬੰਦੇ ਨੂੰ ਤੁਸੀਂ ਪਾ ਦਿਓ। ਜਿਹੜਾ ਦਾਰੂ ਦੀ ਬੋਤਲ ਮੂਹਰੇ ਧਰੂਗਾ, ਫੇਰ ਆਪਣੇ ਵੀ ਘਾਟੇ ਪੂਰੇ ਕਰੂਗਾ। ਭੈਣਾਂ ਬੀਬੀਆਂ ਨੂੰ ਹੱਥ ਜੋੜ ਬੇਨਤੀ, ਐਸੇ ਨਸ਼ੇਖੋਰ ਬੰਦੇ ਨੂੰ ਹਰਾ ਦਿਓ। ਜੇ ਚਾਹੁੰਦੇ ਲੋਕੋ ਪਿੰਡ ਦਾ ਵਿਕਾਸ ਵੇਖਣਾ ਓਏ, ਵੋਟਾਂ ਚੱਜ ਦੇ ਬੰਦੇ ਨੂੰ ਤੁਸੀਂ ਪਾ ਦਿਓ। ਵੋਟਾਂ ਪੜ੍ਹੇ ਲਿਖੇ ਬੰਦੇ ਨੂੰ ਜੀ ਪਾ ਦਿਓ। ਘਰ ਲੁੱਟ ਦੀ ਕਮਾਈ ਨਾਲ ਪਾਵੇ ਨਾ, ਜਿਹੜਾ ਟੱਟੀਆਂ ਕਲੋਨੀਆਂ ਨੂੰ ਖਾਵੇ ਨਾ। ਸਾਰੇ ਪਿੰਡ ਨੂੰ ਪਤਾ ਏ ਹੁੰਦਾ ਖੱਚ ਦਾ, ਐਸੇ ਬੰਦੇ ਹੱਥ ਪੈਨ ਨਾ ਫੜਾ ਦਿਓ। ਜੇ ਚਾਹੁੰਦੇ ਲੋਕੋ ਪਿੰਡ ਦਾ ਵਿਕਾਸ ਵੇਖਣਾ ਓਏ, ਵੋਟਾਂ ਚੱਜ ਦੇ ਬੰਦੇ ਨੂੰ ਤੁਸੀਂ ਪਾ ਦਿਓ। ਜਿਹੜਾ ਮੁੱਕਰੇ ਨਾ ਵਾਅਦਾ ਦਿਲੋਂ ਕਰਕੇ, ਸੱਚੇ ਰੱਬ ਕੋਲੋਂ ਰਹਿੰਦਾ ਹੋਵੇ ਡਰ ਕੇ। ਸਾਰੇ ਪਿੰਡ ਨੂੰ ਚਾਹੀਦਾ ਸੱਚੇ ਬੰਦੇ ਨੂੰ, ਉਹ ਇਕੱਠੇ ਹੋ ਕੇ ਪਲਾਂ 'ਚ ਜਿਤਾ ਦਿਓ। ਜੇ ਚਾਹੁੰਦੇ ਲੋਕੋ ਪਿੰਡ ਦਾ ਵਿਕਾਸ ਵੇਖਣਾ ਓਏ, ਵੋਟਾਂ ਚੱਜ ਦੇ ਬੰਦੇ ਨੂੰ ਤੁਸੀਂ ਪਾ ਦਿਓ। ਥੋੜ੍ਹੇ ਮੈਂਬਰ ਵੀ ਪੜ੍ਹੇ ਲਿਖੇ ਹੋਣ ਜੀ, ਜਿਹੜੇ ਲਿਖਿਆ ਹੋਇਆ ਤਾਂ ਪੜ੍ਹ ਲੈਣ ਜੀ। ਜਿੱਥੇ ਮਰਜ਼ੀ ਕੜੱਚ ਗੁੱਲਾ ਕਰ ਦੂ, ਕਿਤੇ ਗੂਠੇ ਹੱਥ ਗੂਠਾ ਨਾ ਫੜਾ ਦਿਓ। ਜੇ ਚਾਹੁੰਦੇ ਲੋਕੋ ਪਿੰਡ ਦਾ ਵਿਕਾਸ ਵੇਖਣਾ ਵੀ, ਵੋਟਾਂ ਚੱਜ ਦੇ ਬੰਦੇ ਨੂੰ ਤੁਸੀਂ ਪਾ ਦਿਓ। ਗੱਲ ਕਰੇ ਜਿਹੜਾ ਪਾ ਕੇ ਅੱਖ ਵਿੱਚ ਅੱਖ ਦੇ, ਪਿੰਡੋਂ ਨਸ਼ਿਆਂ ਦੀ ਜੜ੍ਹ ਪੱਟ ਰੱਖ ਦੇ। ਗੀਤ ਲਿਖਿਆ ਏ ਛੀਨਿਆਂ ਦੇ ਫੌਜੀ ਨੇ, ਗੀਤ ਰਾਮਪਾਲ ਫੌਜੀ ਨੇ ਜੋ ਲਿਖਿਆ, ਸ਼ੇਅਰ ਕਰ ਕਰ ਰੀਲ ਜੀ ਬਣਾ ਦਿਓ। ਜੇ ਚਾਹੁੰਦੇ ਲੋਕੋ ਇਲਾਕੇ ਦਾ ਵਿਕਾਸ ਦੇਖਣਾ ਓਏ, ਵੋਟਾਂ ਚੱਜ ਦੇ ਬੰਦੇ ਨੂੰ ਤੁਸੀਂ ਪਾ ਦਿਓ। ਕਰ ਦਿਓ ਸ਼ੇਅਰ।